ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜੀ ਦੇ ਸੋਨੇ ਦੇ ਪੱਤਰਿਆਂ ਦੀ ਜੋ ਸੇਵਾ ਸਫਾਈ ਦੀ ਹੈ, ਉਹ ਪੂਰੀ ਸੇਵਾ ਦਸ ਦਿਨ ਦੇ ਅੰਤਰਾਲ ਦੇ ਵਿੱਚ ਸੰਪੂਰਨ ਕਰਨਗੇ।
ਆਪਣੀ ਹੋਈ ਹੈ ਨਵੇਂ ਸੋਨੇ ਦੀ ਸੇਵਾ।
ਹਾਂਜੀ।
ਉੱਨੀ ਸੌ ਪਚਾਨਵੇਂ ਤੋਂ ਉੱਨੀ ਸੌ ਨੜਿਨਵੇਂ ਤੱਕ ਹੋਈ ਹੈ।
ਹਾਂਜੀ।
ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਡੇਢ ਸੌ ਸਾਲ ਕੋਈ ਸੇਵਾ ਨਹੀਂ ਹੋ ਸਕੀ। ਇਸ ਕਰਕੇ ਮਹਾਰਾਜ ਨੇ ਗੁਰੂ ਨਾਨਕ ਨਿਸ਼ਾਨ ਸਿਰ ਉੱਤੇ ਨੂੰ ਸੇਵਾ ਬਖਸ਼ੀ।
ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਬੜੀ ਅਪਰ ਅਪਾਰ ਕਿਰਪਾ ਦਾ ਸਦਕਾ ਉਹਨਾਂ ਨੇ ਆਪਣੇ ਸੇਵਕ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਬਰਮਿੰਘਮ ਇੰਗਲੈਂਡ ਵਾਲੇ, ਉਹਨਾਂ ਦੇ ਸਿਰ ਦੇ ਉੱਪਰ ਆਪਣਾ ਹੱਥ, ਮਿਹਰ ਭਰਿਆ ਹੱਥ ਰੱਖ ਕੇ ਜੋ ਸੇਵਾ ਕਈ ਸਾਲਾਂ ਤੋਂ ਲਗਾਤਾਰ ਚੱਲ ਰਹੀ ਹੈ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਾਬਾ ਜੀ ਆਪਣੀ ਪੂਰੀ ਸੰਗਤ ਨੂੰ ਨਾਲ ਲੈ ਕੇ ਅੱਜ ਸਵੇਰ ਤੋਂ ਲੈ ਕੇ ਸੇਵਾ ਚਾਲੂ ਹੋਈ ਹੈ ਔਰ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜੀ ਦੇ ਸੋਨੇ ਦੇ ਪੱਤਰਿਆਂ ਦੀ ਜੋ ਸੇਵਾ ਸਫਾਈ ਦੀ ਹੈ, ਉਹ ਪੂਰੀ ਸੇਵਾ ਦਸ ਦਿਨ ਦੇ ਅੰਤਰਾਲ ਦੇ ਵਿੱਚ ਸੰਪੂਰਨ ਕਰਨਗੇ।
ਕਿੰਨੇ ਚਿਰ ਤੋਂ ਆਪਾਂ ਲਗਾਤਾਰ ਇਸ ਸੇਵਾ ਦੇ ਵਿੱਚ ਸ਼ਾਮਲ ਹੋ ਰਹੇ?
ਇਹ ਜੀ ਸੇਵਾ ਆਪਣੀ ਹੋਈ ਹੈ ਨਵੇਂ ਸੋਨੇ ਦੀ ਸੇਵਾ।
ਹਾਂਜੀ।
ਉੱਨੀ ਸੌ ਪਚਾਨਵੇਂ ਤੋਂ ਉੱਨੀ ਸੌ ਨੜਿਨਵੇਂ ਤੱਕ ਹੋਈ ਹੈ।
ਹਾਂਜੀ।
ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਡੇਢ ਸੌ ਸਾਲ ਕੋਈ ਸੇਵਾ ਨਹੀਂ ਹੋ ਸਕੀ। ਇਸ ਕਰਕੇ ਮਹਾਰਾਜ ਨੇ ਗੁਰੂ ਨਾਨਕ ਨਿਸ਼ਾਨ ਸਿਰ ਉੱਤੇ ਨੂੰ ਸੇਵਾ ਬਖਸ਼ੀ ਤੇ ਪੱਤਰੇ ਸੇਵਾ ਕੀਤੀ, ਜਿਸ ਦੇ ਵਿੱਚ ਚੌਵੀ ਪੱਤਰੇ ਲਾਏ ਗਏ। ਉਹਨਾਂ ਦੀ ਧੁਲਾਈ ਆਪਣੀ ਚਮਕਦਾਰ ਰੱਖਣ ਵਾਸਤੇ ਹਰੇਕ ਸਾਲ ਸੰਗਤ ਆਉਂਦੀ ਹੈ ਤੇ ਮਹਾਰਾਜ ਮਹਾਂਪੁਰਸ਼ ਦੇ ਆਸ਼ੀਰਵਾਦ ਲੈ ਕੇ ਪੰਜਾਹ ਮੈਂਬਰ ਆਉਂਦੇ ਹਨ ਤੇ ਤਕਰੀਬਨ ਦਸ ਤੋਂ ਗਿਆਰਾਂ ਬਾਰਾਂ ਮਹਾਰਾਜ ਮਹਾਰਾਜ ਟਾਈਮਿੰਗ ਨਹੀਂ ਕਿਸੇ ਆਪਾਂ ਟਾਈਮਿੰਗ ਲਾ ਨਹੀਂ ਸਕਦੇ, ਕੁਆਲਿਟੀ ਐਂਡ ਕੁਆਂਟਿਟੀ ਸੇਵਾ ਕਰਨੀ ਹੈ। ਤੇ ਧੁਆਈ ਜੋ ਹੈ ਰੀਠੇ ਨਾਲ ਕੀਤੀ ਜਾਂਦੀ ਹੈ। ਰੀਠਾ ਜੋ ਪੁਰਾਤਨ ਰੀਠਾ ਹੈ, ਉਹ ਕੈਮੀਕਲ ਨਹੀਂ ਹੈ। ਇਸ ਨੂੰ ਤਿੰਨ ਘੰਟੇ ਉਬਾਲ ਕੇ ਉਸ ਤੋਂ ਸਾਬਣ ਬਣਾ ਕੇ ਨੈਚੁਰਲ ਕੋਲ ਤੋਂ ਬਾਕੀ ਨਿੰਬੂ ਯੂਜ਼ ਕੀਤਾ, ਆਪਣਾ ਰਾਈ ਪਾਊਡਰ ਯੂਜ਼ ਕੀਤੀ ਕਰੀ ਜਾਂਦੀ, ਜਿੱਥੇ ਨਾ ਫਲਾਵਰਸ ਹੁੰਦੇ ਹਨ ਉਹਦੇ ਵਿੱਚ ਪਾਊਡਰ ਦੇ ਨਾਲ ਟੁੱਥ ਬਰੱਸ਼ ਨਾਲ ਵੀ ਮੈਲ ਕੱਢੀ ਜਾਂਦੀ ਹੈ ਤੇ ਮਹਾਰਾਜ ਕਿਰਪਾ ਨਾਲ ਉਹ ਕੰਮ ਵਾਪਸ ਆ ਜਾਂਦੀ ਹੈ। ਇਹ ਪੋਲੂਸ਼ਨ ਦਾ ਕਰਕੇ ਪੋਲੂਸ਼ਨ ਕਰਕੇ ਅੱਜ ਦੇਖੋ ਤੁਹਾਨੂੰ ਦੇਖ ਨਹੀਂ ਹੁੰਦਾ, ਇੰਨਾ ਚਮਤਕਾਰ ਹੈ।
ਤੇ ਇਹ ਗੰਦ ਪੋਲੂਸ਼ਨ।
It's only last three months, ten minute ਬਾਅਦ ਪੋਲੂਸ਼ਨ ਦੇ ਨਾਲ, ਮੀਂਹ ਦੇ ਨਾਲ ਪਾਣੀ ਜੰਮ ਜਾਂਦਾ ਕਾਲਾ ਕਾਲਾ, ਹੋਰ ਕੁਛ ਨਹੀਂ ਹੁੰਦਾ, ਕਾਲਾ ਕਾਲਾ ਪਾਣੀ ਜੰਮਿਆ ਹੁੰਦਾ, ਉਹ ਰੀਠੇ ਦੇ ਨਾਲ ਬਿਲਕੁਲ ਸਾਫ਼ ਹੋ ਜਾਂਦਾ।
ਕਲੀਆਈ ਆ ਜਾਂਦੀ, ਕਾਲਾ ਕਾਲਾ ਆ ਜਾਂਦਾ, ਸਮੋਕ ਸਮੋਕ ਦੇ ਕਰਕੇ
ਕੀ ਹੱਲ ਕੀ ਹੈ ਜੀ ਇਸ ਪ੍ਰਦੂਸ਼ਣ ਤੋਂ ਰੋਕਥਾਮ ਵਾਸਤੇ ਕੋਈ?
ਇੱਥੋਂ ਗੌਰਮੈਂਟ ਕੁਛ ਕਰੇ ਤੇ ਸਾਨੂੰ ਸਾਨੂੰ ਸੇਵਾ ਮਿਲ ਜਾਂਦੀ, ਸਾਨੂੰ ਆਪਣਾ ਲਾਹਾ ਜੀ।
ਉਹ ਉਹ ਸਰਕਾਰਾਂ ਕਰਨਗੀਆਂ, ਉਹ ਸਾਨੂੰ ਆਪਣੀ ਲਾਲਚ ਵੀ ਸੇਵਾ ਮਿਲਦੀ ਹੈ, ਬਸ।
ਗੁਰੂ ਰਾਮਦਾਸ ਹਰੇਕ ਸਾਲ ਸੇਵਾ ਬਖਸ਼ ਦਿੰਦੇ ਆ, ਸਾਨੂੰ ਇਹੀ ਲਾਹਾ ਇਸ ਲਾਹਾ
ਪੋਲਿਊਸ਼ਨ ਕੰਟਰੋਲ ਸਰਕਾਰਾਂ ਨੇ ਕਰਨਾ ਹੈ। ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜੀ ਦੇ ਸੋਨੇ ਦੇ ਪੱਤਰਿਆਂ ਦੀ ਜੋ ਸੇਵਾ ਸਫਾਈ ਦੀ ਹੈ, ਉਹ ਪੂਰੀ ਸੇਵਾ ਦਸ ਦਿਨ ਦੇ ਅੰਤਰਾਲ ਦੇ ਵਿੱਚ ਸੰਪੂਰਨ ਕਰਨਗੇ।
ਆਪਣੀ ਹੋਈ ਹੈ ਨਵੇਂ ਸੋਨੇ ਦੀ ਸੇਵਾ।
ਹਾਂਜੀ।
ਉੱਨੀ ਸੌ ਪਚਾਨਵੇਂ ਤੋਂ ਉੱਨੀ ਸੌ ਨੜਿਨਵੇਂ ਤੱਕ ਹੋਈ ਹੈ।
ਹਾਂਜੀ।
ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਡੇਢ ਸੌ ਸਾਲ ਕੋਈ ਸੇਵਾ ਨਹੀਂ ਹੋ ਸਕੀ। ਇਸ ਕਰਕੇ ਮਹਾਰਾਜ ਨੇ ਗੁਰੂ ਨਾਨਕ ਨਿਸ਼ਾਨ ਸਿਰ ਉੱਤੇ ਨੂੰ ਸੇਵਾ ਬਖਸ਼ੀ।
ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਬੜੀ ਅਪਰ ਅਪਾਰ ਕਿਰਪਾ ਦਾ ਸਦਕਾ ਉਹਨਾਂ ਨੇ ਆਪਣੇ ਸੇਵਕ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਬਰਮਿੰਘਮ ਇੰਗਲੈਂਡ ਵਾਲੇ, ਉਹਨਾਂ ਦੇ ਸਿਰ ਦੇ ਉੱਪਰ ਆਪਣਾ ਹੱਥ, ਮਿਹਰ ਭਰਿਆ ਹੱਥ ਰੱਖ ਕੇ ਜੋ ਸੇਵਾ ਕਈ ਸਾਲਾਂ ਤੋਂ ਲਗਾਤਾਰ ਚੱਲ ਰਹੀ ਹੈ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਾਬਾ ਜੀ ਆਪਣੀ ਪੂਰੀ ਸੰਗਤ ਨੂੰ ਨਾਲ ਲੈ ਕੇ ਅੱਜ ਸਵੇਰ ਤੋਂ ਲੈ ਕੇ ਸੇਵਾ ਚਾਲੂ ਹੋਈ ਹੈ ਔਰ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜੀ ਦੇ ਸੋਨੇ ਦੇ ਪੱਤਰਿਆਂ ਦੀ ਜੋ ਸੇਵਾ ਸਫਾਈ ਦੀ ਹੈ, ਉਹ ਪੂਰੀ ਸੇਵਾ ਦਸ ਦਿਨ ਦੇ ਅੰਤਰਾਲ ਦੇ ਵਿੱਚ ਸੰਪੂਰਨ ਕਰਨਗੇ।
ਕਿੰਨੇ ਚਿਰ ਤੋਂ ਆਪਾਂ ਲਗਾਤਾਰ ਇਸ ਸੇਵਾ ਦੇ ਵਿੱਚ ਸ਼ਾਮਲ ਹੋ ਰਹੇ?
ਇਹ ਜੀ ਸੇਵਾ ਆਪਣੀ ਹੋਈ ਹੈ, ਨਵੇਂ ਸੋਨੇ ਦੀ ਸੇਵਾ ਉੱਨੀ ਸੌ ਪਚਾਨਵੇਂ ਤੋਂ ਉੱਨੀ ਸੌ ਨੜਿਨਵੇਂ ਤੱਕ ਹੋਈ ਹੈ।
ਹਾਂਜੀ। ਹਾਂਜੀ।
ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਡੇਢ ਸੌ ਸਾਲ ਕੋਈ ਸੇਵਾ ਨਹੀਂ ਹੋ ਸਕੀ। ਇਸ ਕਰਕੇ ਮਹਾਰਾਜ ਨੇ ਗੁਰੂ ਨਾਨਕ ਨਿਸ਼ਾਨ ਸਿੰਘ ਰਤੇ ਨੂੰ ਸੇਵਾ ਬਖਸ਼ੀ ਤੇ ਪੱਤਰੇ ਸੇਵਾ ਕੀਤੀ, ਜਿਸ ਦੇ ਵਿੱਚ ਚੌਵੀ ਪੱਤਰੇ ਲਾਏ ਗਏ। ਉਹਨਾਂ ਦੀ ਧੁਲਾਈ ਤੇ ਆਪਣੀ ਚਮਕਦਾਰ ਰੱਖਣ ਵਾਸਤੇ ਹਰੇਕ ਸਾਲ ਸੰਗਤ ਆਉਂਦੀ ਹੈ ਤੇ ਮਹਾਰਾਜ ਮਹਾਂਪੁਰਸ਼ ਦੇ ਆਸ਼ੀਰਵਾਦ ਲੈ ਕੇ ਪੰਜਾਹ ਮੈਂਬਰ ਆਉਂਦੇ ਹਨ ਤੇ ਤਕਰੀਬਨ ਦਸ ਤੋਂ ਗਿਆਰਾਂ ਬਾਰਾਂ ਮਹਾਰਾਜ ਮਹਾਰਾਜ ਟਾਈਮਿੰਗ ਨਹੀਂ ਕਿਸੇ ਆਪਾਂ ਟਾਈਮਿੰਗ ਲਾ ਨਹੀਂ ਸਕਦੇ, ਕੁਆਲਿਟੀ ਐਂਡ ਕੁਆਂਟਿਟੀ ਸੇਵਾ ਕਰਨੀ ਹੈ। ਤੇ ਧੁਲਾਈ ਜੋ ਹੈ ਰੀਠੇ ਨਾਲ ਕੀਤੀ ਜਾਂਦੀ ਹੈ। ਰੀਠਾ ਜੋ ਪੁਰਾਤਨ ਰੀਠਾ ਹੈ, ਉਹ ਕੈਮੀਕਲ ਨਹੀਂ ਹੈ। ਇਸ ਨੂੰ ਤਿੰਨ ਘੰਟੇ ਉਬਾਲ ਕੇ ਉਸ ਤੋਂ ਸਾਬਣ ਬਣਾ ਕੇ ਨੈਚੁਰਲ ਕੋਲ। ਬਾਕੀ ਨਿੰਬੂ ਯੂਜ਼ ਕੀਤਾ, ਆਪਣਾ ਰਾਈ ਪਾਊਡਰ ਯੂਜ਼ ਕੀਤੀ ਕਰੀ ਜਾਵੇ, ਜਿੱਥੇ ਨਾ ਫਲਾਵਰਸ ਹੁੰਦੇ ਹਨ ਉਹਦੇ ਵਿੱਚ ਪਾਊਡਰ ਦੇ ਨਾਲ ਟੁੱਥ ਬਰੱਸ਼ ਨਾਲ ਵੀ ਮੈਲ ਕੱਢੀ ਜਾਂਦੀ ਹੈ ਤੇ ਮਹਾਰਾਜ ਕਿਰਪਾ ਨਾਲ ਉਹ ਕੰਮ ਵਾਪਸ ਆ ਜਾਂਦੀ ਹੈ। ਇਹ ਪੋਲੂਸ਼ਨ ਦਾ ਕਰਕੇ, ਪੋਲੂਸ਼ਨ ਕਰਕੇ ਅੱਜ ਦੇਖੋ ਤੁਹਾਨੂੰ ਦੇਖ ਨਹੀਂ ਹੁੰਦਾ, ਇੰਨਾ ਚਮਤਕਾਰ ਹੈ।
ਤੇ ਇਹ ਗੰਦ ਪੋਲੂਸ਼ਨ।
It's only last three months, ten minute ਬਾਅਦ ਪੋਲੂਸ਼ਨ ਦੇ ਨਾਲ, ਮੀਂਹ ਦੇ ਨਾਲ ਪਾਣੀ ਜੰਮ ਜਾਂਦਾ ਕਾਲਾ ਕਾਲਾ, ਹੋਰ ਕੁਛ ਨਹੀਂ ਹੁੰਦਾ, ਕਾਲਾ ਕਾਲਾ ਪਾਣੀ ਜੰਮਿਆ ਹੁੰਦਾ, ਉਹ ਰੀਠੇ ਦੇ ਨਾਲ ਬਿਲਕੁਲ ਸਾਫ਼ ਹੋ ਜਾਂਦਾ।
ਕਲੀਆਈ ਆ ਜਾਂਦੀ, ਕਾਲਾ ਕਾਲਾ ਆ ਜਾਂਦਾ, ਸਮੋਕ ਸਮੋਕ ਦੇ ਕਰਕੇ
ਕੀ ਹੱਲ ਕੀ ਹੈ ਜੀ ਇਸ ਪ੍ਰਦੂਸ਼ਣ ਤੋਂ ਰੋਕਥਾਮ ਵਾਸਤੇ ਕੋਈ?
ਇੱਥੋਂ ਗੌਰਮੈਂਟ ਕੁਛ ਕਰੇ ਤੇ ਸਾਨੂੰ ਸਾਨੂੰ ਸੇਵਾ ਮਿਲ ਜਾਂਦੀ, ਸਾਨੂੰ ਆਪਣਾ ਲਾਹਾ ਜੀ।
ਉਹ ਉਹ ਸਰਕਾਰਾਂ ਕਰਨਗੀਆਂ ਉਹ ਤੇ। ਸਾਨੂੰ ਆਪਣੀ ਲਾਲਚ ਵੀ ਸੇਵਾ ਮਿਲਦੀ ਹੈ ਬਸ।
ਗੁਰੂ ਰਾਮਦਾਸ ਹਰੇਕ ਸਾਲ ਸੇਵਾ ਬਖਸ਼ ਦਿੰਦੇ, ਸਾਨੂੰ ਇਹੀ ਲਾਹਾ ਸਮਝੇ, ਇਸ ਲਾਹਾ।
ਪੋਲਿਊਸ਼ਨ ਕੰਟਰੋਲ ਸਰਕਾਰਾਂ ਨੇ ਕਰਨਾ ਹੈ।